ਨਾਮ ਭਾਈ ਅਰਪਣ ਸਿੰਘ ਜੀ ਹਾਂਜੀ ਭਾਈ ਕੀ ਗੱਲ ਹੋਈ ਆਤੀ ਜਿਹੜਾ ਇਹ ਫਧੂਪੁਰ ਦੇ ਬਿਜ਼ਨਿਸ ਸੀਗੇ ਦੋਨੇ ਭਰਾ ਇਹ ਹੰਗਾਲੇ ਵਿੱਚ ਆਪਣੀ ਬਿਲਡਿੰਗ ਦੀ ਦੁਕਾਨ ਦਾ ਕੰਮ ਕਰਦੇ ਆ ਉਥੋਂ ਜਦੋਂ ਸਾਮਾਨ ਨੂੰ ਛੁੱਟੀ ਕਰਕੇ ਆਪਣੇ ਘਰ ਜਾ ਰਹੇ ਸੀਗੇ ਜਦੋਂ ਮਸਾਹਪੁਰ ਤੋਂ ਆਪਣੇ ਕਰਨ ਲਈ ਆਣੇ ਮੋੜ ਤੋਂ ਫਿਰ ਆਪਣੇ ਮਕੇਰੀਆ ਸਾਈਡ ਤੋਂ ਸ਼ਿਫਟ ਯਾਰ ਗੱਡੀ ਆ ਰਹੀ ਸੀ ਬਹੁਤ ਸਪੀਡ ਤੇ ਇਹਨਾਂ ਨੂੰ ਮਗਰੋਂ ਦੋਨਾਂ ਭਰਾਵਾਂ ਨੂੰ ਹਿੱਟ ਕੀਤਾ ਜਿਹੜੇ ਮੌਕੇ ਤੇ ਹੀ ਇਹਨਾਂ ਭਰਾਵਾਂ ਦੇ ਦੋਨਾਂ ਦੀ ਉਥੇ ਮੌਤ ਹੋ ਗਈ ਜਿਹੜੀ ਇੰਨੀ ਮੰਦ ਭਾਗੀ ਖਬਰ ਜਦੋਂ ਸਾਨੂੰ ਪਤਾ ਲੱਗਾ ਤੇ ਬਹੁਤ ਹੀ ਦੁੱਖ ਹੋਇਆ ਦੋਨੇ ਭਰਾ ਇਹ ਜਿਹੜੇ ਸੀਗੇ ਇਹ ਘਰ ਚ ਇਹੀ ਹੀ ਕਮਾਉਣ ਵਾਲੇ ਸੀਗੇ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਬਹੁਤ ਹੀ ਮਲਕੀ ਪਰਿਵਾਰ ਐਨੇ ਸਦਮੇ ਚ ਆ ਗਏ ਆ ਕਿ ਜਿਹੜੇ ਵੀ ਇਹ ਭਰਾਵਾਂ ਨਾਲ ਇੰਨੀ ਵੱਡੀ ਬਾਰਦਾਤ ਹੋਈ ਆ ਦੋਨਾਂ ਨਾਲ ਦੋਨੇ ਸਕੇ ਭਰਾ ਆ ਜੀ ਇਹ ਬਹੁਤ ਹੀ ਮਾੜੇ ਹਾਲਾਤਾਂ ਚੋ ਪਰਿਵਾਰ ਇੱਥੇ ਤੱਕ ਪਹੁੰਚਾ ਸੀਗਾ ਇਹਲੇ ਚਲੋ ਮਾੜਾ ਮੋਟਾ ਆਪਣੀ ਰਿਜਕ ਦਾ ਕੰਮ ਕਰਦੇ ਸੀਗੇ ਕਿਸੇ ਨਾ ਕੋਈ ਇਹਨਾਂ ਦਾ ਕੋਈ ਕਿਸੇ ਨਾ ਬੈਰ ਨਹੀਂ ਸੀਗਾ ਇੰਨੇ ਚੰਗੇ ਸੀਗੇ ਜੀ ਸਾਡੇ ਸਾਰੇ ਹੀ ਪਿੰਡ ਵਿੱਚ ਇੰਨੀ ਸੋਗ ਦੀ ਲਹਿਰਣਾ ਹਲੇ ਦੁਨੀਆ ਸਹਮੀ ਪਈ ਆ ਵੀ ਇਹਨਾਂ ਨੂੰ ਬੰਦ ਦੀ ਕਾਰਵਾਈ ਜਿਨ੍ਹਾਂ ਨੇ ਇਹਨਾਂ ਨੂੰ ਹਟ ਕੀਤਾ ਉਹਨਾਂ ਦੇ ਹੋਣੀ ਚਾਹੀਦੀ ਸਾਡੀ ਇਹ ਮੰਗ ਆ ਜੀ ਦੀ ਰਾਤੀ ਜਿਹੜਾ ਹਾਸਾ ਹੋਇਆ ਕੀ ਕਹਿਣਾ ਚਾਹੁੰਦੇ ਲੋਕ ਇਹ ਸਾਨੂੰ ਕੱਲ ਕਰੀਬ 8:00 ਵਜੇ ਸਾਨੂੰ ਮੈਸੇਜ ਆਇਆ ਕਿ ਮਸਾਹ ਪ੍ਰੋਮੋਟ ਲਾਗੇ ਇੰਸੀਡੈਂਟ ਹੋਇਆ ਹੈ ਜਿਸ ਵਿੱਚ ਦੋ ਵਿਅਕਤੀ ਦੀ ਮੌਤ ਦੇ ਮੌਤ ਹੋ ਗਈ ਉਹ ਦੋਨੇ ਸਕੇ ਭਰਾ ਹੀ ਉਹਨਾਂ ਵਿੱਚੋਂ ਵੱਡੇ ਦਾ ਨਾਮ ਹੈ ਗੁਰਮੀਤ ਲਾਲ ਛੋਟੇ ਦਾ ਨਾਮ ਰਵੀ ਦਾਸ ਵਾਸੀ ਪਿੰਡ ਵਧੂ ਬਰਕਤ ਇਹਨਾਂ ਦੀ ਡੈਡ ਮੋਡੀਆਂ ਸਿਵਲ ਹਸਪਤਾਲ ਮੁਕੇ ਰਖਾਈਆਂ ਗਈਆਂ ਉਹ ਗ੍ਰਮੀਤ ਰਾਉ ਦੇ ਬਿਆਨ ਗ੍ਰਮੀਤ ਰਾਉ ਦੇ ਲੜਕੇ ਦੇ ਬਿਆਨ ਜਿਹੜਾ ਮਕਦਮਾ ਨੰਬਰ 150 ਨਿਤੀ 25/24 ਤੇ ਅੰਡਰ ਸੈਕਸ਼ਨ 281 106 324 5 ਬੀ ਐਨ ਐਸ ਐਰ ਦਰਜ ਕੀਤਾ ਗਿਆ ਹੈ ਦੋਸ਼ੀ ਜਿਹੜਾ ਹੈ ਤਰੀ ਹੋ ਚੁੱਕਾ ਹੈ ਦੋਸ਼ੀ ਨੂੰ ਵੀ ਸ਼ਾਮ ਤੱਕ ਜਦ ਕਰ ਕਰਨ ਜਾਏਗਾ ਕੀ ਕਾਰਵਾਈ ਕੀਤੀ ਹੈ ਤੇ ਕਲਾਬ ਉਸ ਤੋਂ ਕਦਮਾਂ ਦਰਜ ਕਰਤਾ ਜੀ ਐਕਸੀਡੈਂਟ ਦਾ ਕਦਮਾਂ ਦਰਜ ਕਰਤਾ ਜਿਹੜੇ ਸੈਕਸ਼ਨ ਤੁਹਾਨੂੰ ਨਵੇਂ ਨਵੇਂ ਕਾਨੂੰਨ ਕਰ ਦੱਸਿਆ ਇਹਨਾਂ ਦੇ ਦਰਜ ਕੀਤੇ ਵਿਪੱਚੜੇ ਜਿਹਨਾਂ ਦੀ ਮੌਤ ਹੋਈ ਹੈ ਉਹ ਵਿਆਹੇ ਹੋਏ ਸਜਿਆ ਕਿਸਾਨ ਹਾਂ ਯੂ ਸਾਦੀ ਸ਼ੁਦਾ ਹੈ ਉਹਨਾਂ ਦੀ ਉਮਰ ਇੱਕ ਦੀ 50 ਸਾਲ ਹੈ ਇੱਕ ਦੀ 53 ਸਾਲ ਹੈ ਬੱਚੇ ਉਹਨਾਂ ਦੇ ਤੇ ਇੱਥੇ ਪੰਗਾਲੇ ਉਹ ਬਿਲਡਿੰਗ ਦਾ ਕੰਮ ਕਰਦੇ ਸੀ ਠੀਕ